ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੇ ਐਨ ਐਸ ਕੰਗ, ਦਾਖੇ ਤੋਂ ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ। ਤੁਹਾਡੇ ਨਾਲ ਛੱਪੜਾਂ ਬਾਰੇ ਗੱਲ ਕਰਨਾ ਚਾਹੁੰਦਾ ਸੀਗਾ। ਹੁਣੇ ਹੀ ਸਾਡੇ ਇੱਕ ਪਿੰਡ ਨੇ ਛੱਪੜ ਸਾਫ਼ ਕਰਾਉਣ ਲਈ ਲਾਇਆ ਸੀਗਾ ਤੇ ਲੱਗਿਆ ਸਾਨੂੰ ਕਿ ਬਹੁਤ ਜ਼ਿਆਦਾ ਖਰਚਾ ਪਾ ਰਹੇ ਹੈ। ਅਸੀਂ ਕਿਹਾ ਉੱਥੇ ਦੇ ਸੈਕਟਰੀ ਨੂੰ ਤੇ ਉੱਥੇ ਦੇ ਸੰਬੰਧਿਤ ਅਫਸਰਾਂ ਨੂੰ ਕਿ ਭਾਈ, ਸਾਨੂੰ ਲਿਆ ਕੇ ਦਿਖਾਓ ਤੁਸੀਂ ਇਹਦਾ ਕਿੰਨਾ ਖਰਚਾ ਪਾਇਆ। ਫੋਨ ਤੇ ਕਹਿੰਦੇ ਜੀ 14 ਕੁ ਲੱਖ ਹੋ ਗਿਆ। ਅਸੀਂ ਕਿਹਾ ਨਹੀਂ, ਸਾਨੂੰ ਲਿਆ ਕੇ ਦਿਖਾਓ। ਜਦੋਂ ਇੱਥੇ ਲਿਆਂਦਾ ਤਾਂ ਉਹਨਾਂ ਨੂੰ ਡਰ ਲੱਗਿਆ ਕਿ ਅਸੀਂ ਕਿਤੇ ਪੁੱਛਾਂਗੇ, ਫੜਾਂਗੇ ਕੀ ਹੋ ਰਿਹਾ। ਤੇ ਲਿਆਂਦਾ ਜੀ, ਉਹਨਾਂ ਨੇ ਕਹਿੰਦੇ ਜੀ 9.75 ਲੱਖ ਸਾਡਾ ਖਰਚਾ ਹੋਇਆ। 9.75 ਲੱਖ 'ਚ ਉਹਨਾਂ ਨੇ ਤਿੰਨ ਚੀਜ਼ ਦਾ ਖਰਚਾ ਪਾਇਆ ਸੀਗਾ। ਇੱਕ ਇੰਜਨ ਦਾ ਪਾਣੀ ਛੱਪੜ ਚੋਂ ਖਾਲੀ ਕਰਨ ਲਈ, ਇੱਕ ਪੋਕਲੇਨ ਤੇ ਜੇਸੀਬੀ ਦਾ ਉਹਨੂੰ ਛੱਪੜ ਨੂੰ ਥੱਲਿਓਂ ਪੱਟਣ ਲਈ ਤੇ ਬੰਨੇ ਬਣਾਉਣ ਲਈ, ਤੇ ਤੀਜਾ ਸੀਗਾ ਟਰਾਲੀਆਂ ਦਾ। ਤਕਰੀਬਨ 800 ਟਰਾਲੀਆਂ ਵਿੱਚੋਂ ਜੀ ਅਸੀਂ ਗਾਰ ਕੱਢੀ ਹੈ। ਹੁਣ ਮੈਂ ਹਿਸਾਬ ਲਾ ਰਿਹਾ ਸੀਗਾ ਕਿ ਜਿਹੜਾ ਇਹ ਖਰਚਾ 10 ਲੱਖ ਦਾ, 8, 9, 10, 12 ਲੱਖ ਦਾ, ਇਹ ਹਰ ਪਿੰਡ 'ਚ ਤਕਰੀਬਨ ਕੁਝ ਸਾਲਾਂ ਬਾਅਦ ਇਹ ਕਰਦੇ ਆ। ਤੇ ਖਰਚਾ ਇਸੇ ਕਰਕੇ ਕਰਾਇਆ ਜਾ ਰਿਹਾ ਹੈ ਕਿਉਂਕਿ ਲੋਕੀ ਕਰਪਸ਼ਨ ਕਰਨਾ ਚਾਹੁੰਦੇ ਆ। ਕੁਛ ਇੱਕ ਆਪਣੇ ਬੰਦੇ ਵੀ ਪਿੰਡਾਂ ਦੇ ਤੇ ਅਫਸਰਾਂ ਨਾਲ ਰਲ ਕੇ ਉਹਨਾਂ ਨੂੰ ਹੁੰਦਾ ਕਿ ਛੱਪੜ ਦਾ ਖਰਚਾ ਪਾ ਦਿਓ ਤੇ ਖਾ ਪੀ ਲਓ। ਤੇ ਮੈਨੂੰ ਲੱਗਦਾ ਸੀ ਆਪਾਂ ਨੂੰ ਇੱਕ ਸੋਲੂਸ਼ਨ ਲੱਭਣ ਦੀ ਲੋੜ ਹੈ ਕਿ ਜਿੱਦਾਂ ਪਿੰਡ ਦਾ ਖਰਚਾ ਨਾ ਹੋਵੇ ਪਰ ਛੱਪੜ ਆਪਣੇ ਮੇਨਟੇਨ ਰਹਿਣ। ਉਹਦੇ ਲਈ ਇੱਕ ਜੇ ਆਪਾਂ ਛੱਪੜ ਦੇ ਨੇੜੇ ਛੋਟੀਆਂ-ਛੋਟੀਆਂ ਦੋ ਤਿੰਨ ਹੌਦੀਆਂ ਬਣਾ ਦਈਏ ਤੇ ਉਹਦੇ ਨਾਲ ਹੈ ਕਿ ਜਿਹੜਾ ਮੇਨ ਗੰਦ ਹੈ ਉਹ ਹੌਦੀਆਂ 'ਚ ਰਹਿ ਜਾਊਗਾ ਤੇ ਪਾਣੀ ਛੱਪੜ 'ਚ ਥੋੜ੍ਹਾ ਜਿਹਾ ਨਿੱਤਰ ਕੇ ਜਾਊਗਾ। ਉਦੋਂ ਅਸੀਂ ਕੱਲ੍ਹ ਰਾਊਵਾਲ ਗਏ ਸੀਗੇ ਤੇ ਰਾਊਵਾਲ ਵਿੱਚ ਉਹਨਾਂ ਨੇ ਕੱਲ੍ਹ ਇੱਕ ਮੋਟਰ ਲਾਈ ਹੈ 3 HP ਦੀ। ਉਹ ਇੱਕ ਮੋਟਰ ਨੇ ਇੱਕ ਦਿਨ 'ਚ ਹੀ ਉਹਦਾ ਪਾਣੀ 1 ਫੁੱਟ ਡੂੰਘਾ ਕਰਤਾ। ਤੇ ਰਾਊਵਾਲ 'ਚ ਪਹਿਲਾਂ ਵੀ ਉਹ ਪਾਈਪਾਂ ਪਈਆਂ ਹੋਈਆਂ ਸੀਗੀਆਂ ਤੇ ਉੱਥੇ ਸੋਲਰ ਮੋਟਰ ਇੱਕ ਲੱਗੀ ਹੋਈ ਸੀ ਸੋਲਰ ਦੀ, ਜਿਹੜੀ ਪਾਣੀ ਕੱਢਦੀ ਰਹਿੰਦੀ ਸੀ, ਪਰ ਕਿਉਂਕਿ ਛੋਟੀ ਸੀ ਇਸ ਕਰਕੇ ਉਹਨਾਂ ਨੇ ਇੱਕ ਹੋਰ ਲਾ ਲਈ। ਉੱਥੇ ਹੁਣ 11 ਨੱਕੇ ਆ ਉਸ ਪਾਈਪ ਤੇ, ਤੇ ਹਰ ਇੱਕ ਪਿੰਡ 'ਚ ਜਿਹੜਾ ਵੀ ਰਸਤੇ 'ਚ ਖੇਤ ਆ ਉਹਨਾਂ ਨੂੰ ਪਾਣੀ ਮਿਲਦਾ ਹੈ। ਉਹਨਾਂ ਦੇ ਕਦੀ ਪਾਣੀ ਓਵਰਫਲੋ ਨਹੀਂ ਹੁੰਦਾ, ਛੱਪੜ ਦੀ ਕਦੀ ਕੋਈ ਪ੍ਰੋਬਲਮ ਨਹੀਂ ਆਈ ਕਿਉਂਕਿ ਪਾਣੀ ਨੂੰ ਵਰਤ ਰਹੇ ਆ। ਸੋ ਆਪਾਂ ਨੂੰ ਵੀ ਇਹ ਚਾਹੀਦਾ ਕਿ ਆਪਾਂ ਆਪਣੇ ਛੱਪੜਾਂ ਨੂੰ ਇੱਦਾਂ ਹੀ ਮੇਨਟੇਨ ਕਰੀਏ, ਕਿਉਂਕਿ ਥਾਪਰ ਮਾਡਲ ਤੇ ਸੀਚੇਵਾਲ ਮਾਡਲ ਥੋੜ੍ਹੇ ਮਹਿੰਗੇ ਹੈ। ਤੇ ਜਿਹੜੀਆਂ ਪਾਈਪਾਂ ਪਾਉਣ ਲਈ ਵੀ ਪਤਾ ਲੱਗਿਆ ਹੈ ਕਿ Soil and Water Conservation Department ਤੋਂ ਸਬਸਿਡੀ ਮਿਲਦੀ ਹੈ। ਆਪਾਂ ਜੇ ਪਿੰਡਾਂ 'ਚ ਆਪਣੀਆਂ ਉਹ ਪਾਈਪਾਂ ਪਵਾ ਲਈਏ ਤੇ ਇੱਕ ਮੋਟਰ ਲਾ ਲਈਏ, ਪਾਣੀ ਵਰਤਿਆ ਜਾਊਗਾ ਤੇ ਆਪਣਾ ਛੱਪੜ ਵੀ ਮੇਨਟੇਨ ਰਹੂਗਾ। ਇਹਦੇ ਇਲਾਵਾ ਹੁਣ ਇਹ ਵੀ ਪਤਾ ਲੱਗਿਆ ਕਿ ਸਰ ਪੰਜਾਬ ਸਰਕਾਰ ਨੇ ਕੁਝ ਖੋਲ੍ਹਿਆ ਕਿ ਆਪਾਂ ਸੋਲਰ ਵਾਲੀਆਂ ਵੀ ਆਪਣੀਆਂ ਮੋਟਰਾਂ ਲਵਾ ਸਕਦੇ ਹਾਂ, ਉਹਦੇ ਉੱਤੇ ਵੀ 60% ਸਬਸਿਡੀ ਹੈਗੀ ਹੈ। ਸੋ ਆਪਾਂ ਨੂੰ ਆਪਣੇ ਹਰ ਪਿੰਡ ਨੂੰ ਪਰਮਾਨੈਂਟ ਸੋਲੂਸ਼ਨ ਕਰਨ ਦੀ ਲੋੜ ਹੈ ਕਿ ਛੱਪੜ 'ਚ ਪਾਣੀ ਤਾਂ ਆ ਹੀ ਰਿਹਾ ਹੈ, ਹੁਣ ਉਹਨੂੰ ਰੋਕਣਾ ਬੜਾ ਮੁਸ਼ਕਲ ਹੈ ਕਿ ਪਾਣੀ ਘੱਟ ਆਵੇ। ਸੋ ਪਾਣੀ ਨੂੰ ਆਪਾਂ ਜੇ ਵਰਤ ਲਈਏ ਸਾਰੇ ਨੂੰ ਆਪਣੇ ਖੇਤਾਂ ਲਈ, ਤੇ ਛੱਪੜ ਵੀ ਮੈਨੇਜ ਰਹੂਗਾ ਤੇ ਆਪਣੇ ਖੇਤ ਵੀ ਠੀਕ ਰਹਿਣਗੇ। ਸੋ ਮੈਨੂੰ ਤਾਂ ਇਹੀ ਸੀਗਾ ਕਿ ਆਪਾਂ ਛੱਪੜਾਂ ਬਾਰੇ ਧਿਆਨ ਰੱਖੀਏ, ਕਿਉਂਕਿ ਮੇਰੇ ਹਿਸਾਬ ਨਾਲ 95% ਤੋਂ ਜ਼ਿਆਦਾ ਪਿੰਡਾਂ 'ਚ ਹੀ ਛੱਪੜ ਦੀ ਪ੍ਰੋਬਲਮ ਹੈ। ਧੰਨਵਾਦ।